ਯੂਟਿਊਬਰ ਸਾਡਾ ਸ਼ਹੀਦੀ ਦਿਵਸ ਹੁੰਦਾ ਹੈ ਪੰਜਾਬ ਪੁਲਿਸ ਦੇ ਨਾਲ-ਨਾਲ ਹਿੰਦੁਸਤਾਨ ਦੇ ਹਰ ਸਟੇਟ ਦੇ ਹਰ ਕਿਸੇ اور ਹਰ ਉਹ ਜਿਹੜੀਆਂ ਸਾਡੀਆਂ ਸੈਂਟਰਲ ਫੋਰਸਿਸ ਆ ਮਾਇਦੇਨ ਸਾਡੇ ਜਿੰਨੇ ਵੀ ਹੀ ਸਾਥੀ ਹੋਏ ਅਸੀਂ ਉਹਨਾਂ ਨੂੰ ਯਾਦ ਕਰਦੇ ਆ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਔਰ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਦਾ ਦਿਨ ਮਨਾਇਆ ਜਾਂਦਾ ਹੈ ਔਰ ਸਾਨੂੰ ਇਹਦਾ ਬੜਾ ਅਸੀਂ ਪ੍ਰਾਊਡ ਔਰ ਖੁਸ਼ਗਰ ਮਹਿਸੂਸ ਕਰਦੇ ਆ ਕਿ ਸਾਡੀ ਫੋਰਸ ਦੇ ਵਿੱਚ ਇਦਾਂ ਦੇ ਮਹਾਨ ਯੋਧੇ ਆ ਜਿਹੜੇ ਆਪ ਦੀਆਂ ਜਾਨਾਂ ਦੇ ਖੇਲ ਕੇ ਇਸ ਦੇਸ਼ ਦੀ ਖੱਟਾ ਔਰ ਇਜ਼ਾਰੇ ਨੂੰ ਹਮੇਸ਼ਾ ਕਾਇਮ ਰੱਖਦੇ ਆ ਰਹੇ ਆ ਔਰ ਅੱਗੇ ਵੀ ਰੱਖਣਗੇ ਅਸੀਂ ਇਸ ਸੁਨਹਿਰੀ ਇਤਿਹਾਸ ਨੂੰ ਹਮੇਸ਼ਾ ਸਾਡਾ ਹਰ ਅਫਸਰ ਸਾਡਾ ਹਰ ਜਵਾਨ ਸਾਡਾ ਹਰ ਸਾਥੀ ਹਰ ਕੁਰਬਾਨੀ ਦੇ ਕੇ ਇਹਨੂੰ ਹੋਰ ਅੱਗੇ ਅਸੀਂ ਲੈ ਕੇ ਜਾਵਾਂਗੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਪੰਜਾਬ ਪੁਲਿਸ ਪੰਜਾਬ ਨੂੰ ਕਦੇ ਵੀ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਵਾਲਿਆਂ ਦੇ ਖਿਲਾਫ ਜਿਹੜਾ ਪੰਜਾਬ ਦੀ ਸ਼ਾਂਤੀ ਨੂੰ ਖਰਾਬ ਕਰਨ ਵਾਲਿਆਂ ਦੇ ਖਿਲਾਫ ਹਮੇਸ਼ਾ ਸ਼ਕਤੀ ਨਾਲ ਖੇਸ਼ ਆਉਗੀ ਔਰ ਆਪ ਦੀ ਹਰ ਕੁਰਬਾਨੀ ਦੇ ਕੇ ਵੀ ਅਸੀਂ ਇਸ ਅਖੰਡਤਾ ਨੂੰ ਇਸ ਮਾਹੌਲ ਨੂੰ ਅਸੀਂ ਇੱਕ ਚੰਗਾ ਭਾਈ ਚੜਕ ਮਾਹੌਲ ਇੱਧਰ ਹੀ ਕੈਪਟਨ थैंक यू